ਵੀਡੀਓ ਦੇ ਨਵੇਂ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਪੁਰਾਣੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਤੁਹਾਡਾ ਆਪਣੇ ਚੈਨਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਨਵੀਆਂ ਤੇ ਤਾਜ਼ਾ ਖਬਰਾਂ ਨਾਲ। ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਥਾਂ ਥਾਂ ਪਾਣੀ ਆ ਚੁੱਕਾ ਹੈ। ਠੀਕ ਹੈ ਜੀ, ਇੱਧਰ ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਠੀਕ ਹੈ ਜੀ, ਤਾਂ ਕਈ ਜਗ੍ਹਾ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਸਾਰੇ ਦਰਿਆ ਜਿਹੜੇ ਆਪਣੇ ਤੂਫਾਨੀ ਨਾਲ ਵਧ ਰਹੇ ਨੇ ਤੇ ਕਿਨਾਰੇ ਤੋੜ ਕੇ ਘਰਾਂ ਵਿੱਚ ਪਾਣੀ ਵੜ ਰਿਹਾ। ਤਾਂ ਇਸ ਤਰ੍ਹਾਂ ਪੰਜਾਬ ਜੂਝ ਰਿਹਾ ਤੇ ਪੰਜਾਬ ਹੀ ਪੰਜਾਬ ਦੀ ਮਦਦ ਕਰ ਰਿਹਾ ਹੈ। ਕੋਈ ਵੀ ਸਰਕਾਰ ਆ ਕੇ ਅੱਗੇ ਨਹੀਂ ਕਰ ਰਹੀ, ਇੱਕ ਦੂਜੇ ਦੀ ਆਮ ਇਨਸਾਨ ਮਦਦ ਕਰ ਰਿਹਾ ਤੇ ਪੰਜਾਬ ਭਰ ਵਿੱਚ ਪੰਜਾਬੀ ਹੀ ਪੰਜਾਬੀ ਦੀ ਮਦਦ ਕਰ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਕਈਆਂ ਦੇ ਮਕਾਨ ਹੜ੍ਹ ਗਏ, ਕਈਆਂ ਦੀਆਂ ਕੋਠੀਆਂ ਹੜ੍ਹ ਗਈਆਂ। ਦੇਖੋ ਜੀ, ਬੜੀ ਦੁੱਖ ਵਾਲੀ ਗੱਲ ਹੈ ਤੇ ਫਸਲਾਂ ਖੜੀਆਂ ਹੀ ਡੁੱਬ ਗਈਆਂ। ਤਾਂ ਇੱਦਾਂ ਦੀ ਜਿਹੜੀ ਤਰਾਹੀ ਹੈ ਉਹ ਪੰਜਾਬ ਵਿੱਚ ਮਚੀ ਹੈ।